ਤੇਰੇ ਕਿੱਥੇ ਖੜਦਾ ਦੱਸ ਮੈਨੂੰ।
ਪਿੰਗਲੇ ਆਸ਼ਰ ਬਾਬੇ ਤੁਹਾਨੂੰ
ਕੋਈ ਪਿੰਗਲਾ ਆਸ਼ਰਮ ਨਹੀਂ ਮੈਂ ਵੇਖ ਲਿਆ ਆ ਆ ਵੇਖੋ ਤੁਹਾਡਾ ਪਿੰਗਲਾ ਆਸ਼ਰਮ ਆ ਤੁਹਾਡਾ ਲੱਗਾ ਪਿੰਗ ਪਿੰਗਲਾ ਆਸ਼ਰਮ ਆਵੇ ਕੋਈ ਨੰਬਰ ਹੈਗਾ ਤੁਹਾਡਾ ਆਹ ਨੰਬਰ ਤੁਸੀਂ ਕੱਟ ਕੇ ਲਾਏ ਆ।
ਲੈ
ਉਹ ਨਾਲ ਦੋ ਦੋ
ਬਾਬਾ ਜੀ
ਫਿਰ ਉਹ 300 ਰੁਪਏ ਦਿਹਾੜੀ ਦੇ ਨੇ ਤੁਸੀਂ।
ਨੰਬਰ ਦੋ
ਵਾਹਿਗੁਰੂ ਜੀ ਕਾ ਖਾਲਸਾ ਆਪਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਡੁਪਲੀਕੇਟ ਨੰਬਰ ਦਿੱਤਾ ਇਹਨਾਂ ਨੇ
ਸ੍ਰੀ ਅਨੰਦਪੁਰ ਸਾਹਿਬ ਕਿਲ੍ਹਾ ਆਨੰਦਗੜ੍ਹ ਜਥੇਦਾਰ ਚੰਨਾ ਸਿੰਘ ਬੋਲ ਰਿਹਾ ਮੈਂ ਇਹ ਬਿਰਧ ਆਸ਼ਰਮ ਦਾ ਲੈ ਕੇ ਨਾ ਪਹਿਲੋਂ ਪਟਿਆਲੇ ਦਾ ਲਿਆ ਫਿਰ ਇਹਨਾਂ ਅੰਮ੍ਰਿਤਸਰ ਲਿਆ ਸਾਡਾ ਹੈੱਡ ਆਫਿਸ ਅੰਮ੍ਰਿਤਸਰ ਆ।
ਆਓ ਇਧਰ
ਇਹ ਵਾਰੂ ਕਹਿੰਦਾ ਵਾਂਦਾ ਮੈਂ 300 ਰੁਪਏ ਦਿਹਾੜੀ ਲੈਣਾ ਵਾ। ਇਹ ਵੀ ਦਿਹਾੜੀਦਾਰ ਆ ਆ ਇਹਨਾਂ ਦਾ ਮੁਖੀ ਬਣਿਆ ਵਾ। ਮੁਖੀ ਨਹੀਂ ਆ ਵੇਖੋ ਆ ਭੋਲਿਆਂ ਭਾਲਿਆਂ ਲੋਕਾਂ ਕੋ ਮਾਲ ਲੈਣ ਡਏ ਆ ਕਣਕ ਦੇ ਦੇਣੇ ਆ। ਕਿ ਇਹਨੂੰ ਆਂਦੇ 100 ਦੋ ਜੇ ਕੋਈ 100 ਦਿੰਦਾ ਨਾ ਮੋਟਾ ਨੋਟ ਦਵਾਵੇ 5-500 ਦਾ ਨੋਟ। ਲਟੇਰਾ ਪਾਰਟੀ ਆ ਪੈਸੇ ਵੇਲੋ ਤੁਹਾਡੇ ਕੋਲ ਮੌਜੂਦ। ਬੋਲੋ ਬਈ ਦੱਸੋ। ਲਟੇਰੇ ਦਾ ਕੌਣ ਜੇ ਦੱਸ ਦੋ ਜੇ ਤਾਂ ਲਟੇਰੇ ਦੱਸੋਗੇ ਤੇ
ਸੱਚਾਈ ਦਾ ਉਹ ਸੱਚਾਈ ਦੱਸੋ ਨਾ ਤੁਸੀਂ ਹੁਣ।
ਸੱਚੀ ਦੱਸੋ ਛੱਡ ਦਿਆਂਗੇ ਹਾਂ
ਫਿਰ ਇੱਥੇ ਛੁਟਕਾਰਾ ਆ ਜਾਊਗਾ ਤੇ ਜੇ ਤੁਸੀਂ ਅੱਗੇ ਇਹ ਐਂਡ ਦੇ ਆਉਂ ਤੇ ਮੈਂ ਕਥੂ ਨਗਰ ਪਰਚਾ ਕਰਾਉਣਾ ਤਾਂ
ਆ ਫਿਰ
ਚਲੋ ਬਾਬਾ ਜੀ ਗਲਤੀ ਮੰਨਦੇ ਵੀ ਚਾਹੀਦਾ ਤੁਹਾਨੂੰ ਮੈਂ ਸ਼ੁਰੂ ਤੋਂ ਬੇਨਤੀ ਤੁਹਾਨੂੰ ਬੇਨਤੀ ਕਰਦੇ ਹਾਂ ਗਲਤੀ ਗਲਤੀ ਮੰਨੇ ਤਾਂ
ਗੱਡੀ ਪਾਉਣ ਕਰਾਉਣੀ ਜੋ ਇਹ ਬਾਬੇ ਦੇ ਨਾਂ ਦੇ ਕਾਗਜ਼ ਹੈਗੇ ਆ। ਤੇ ਗ- ਇਹ ਗੱਡੀ ਦੇ ਕਾਗਜ਼ ਹੈਗੇ ਜਿਹੜੇ ਬਾਬੇ ਦਾ ਨਾਂ ਲੈਂਦੇ ਜੋ
ਪਾਉ ਆਓ ਐਨੋ ਹੀ ਐਨੋ ਹੀ।
ਬਾਬਾ ਜੀ
ਐਸੇ ਤਾਂ
ਗੱਡੀ ਦੇ ਨਾਂ ਦਾ ਕਾਗਜ਼- ਕਾਗਜ਼ ਹੈਗੇ ਆ।
ਗਲਤੀ ਮੰਨੇ ਤੁਸੀਂ
ਕਿੱਥੇ ਕਿੱਥੇ ਖਿਲਾਵਾ ਕਿੱਥੇ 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 ਵਾਹੀਂ ਸਭ ਮੂੰਹ ਲਿਆ
ਉਹ ਜੇ ਗੁਰੂ ਦੇ ਨਾਂ ਤੇ ਕਰਨ ਸਿੱਧਾ ਕਹੋ ਵੀ ਹਾਂ
ਇਹ ਗੁਰੂ ਪਿਆਰਿਆ ਲਟੇਰਾ ਪਾਰਟੀ ਫੜੀ ਪਿੰਡ ਦਸੰਨਾ ਸਿੰਘ ਤਲਵੰਡੀ ਅੱਜ ਚਾਰ ਦਿਨ ਹੋ ਗਏ ਗੱਡੀ ਇਹਨਾਂ ਦੇ ਮਗਰ ਇੱਕ ਦਿਨ ਮੈਂ ਚਾਟੀ ਪਿੰਡ ਘੇਰੀ ਸੀ ਉਹ ਦਿਨ ਗੱਡੀ ਇਹ ਹੀ ਬੰਦੇ ਹੋਰ ਹੀ।
ਮੁੰਡੇ ਦੇ ਸੋਲਾ ਸਿੰਘ
ਗੱਡੀ ਇਹੋ ਹੀ ਆਉਂਦੀ ਆ ਇਹ ਆਉਂਦੀ ਅੰਮ੍ਰਿਤਸਰੋਂ ਕਿਰਾਏ ਤੇ।
ਬੰਦੇ ਦਿਹਾੜੀ ਤੇ
ਤੇ ਤੈਨੂੰ ਮੈਂ ਉਦੋਂ ਜੇਠੂ ਵਾਲੀ ਵੀ
ਚਲੋ ਬਾਬਾ ਜੀ
ਨਾਲ ਸਰਪੰਚ ਨਾਲ ਲਓ, ਨਾਲ ਸਰਪੰਚ ਨਾਲ ਲਓ ਵੇਖਦੇ
ਘੇਰਿਆ ਸੀ ਤੁਸੀਂ ਉਦੋਂ ਦੋ ਜਣੇ ਨਾਲ ਤੇਰੇ ਮੁੰਡਾ ਹੋਰ ਹੀ
ਹੈਂ
ਸਰਪੰਚ ਸਾਹਿਬ ਨੇ ਗੱਡੀ ਘੇਰੀ ਨਾਲ
ਜੇਠੂ ਵਾਲ ਘੇਰਿਆ ਨਾ ਤੈਨੂੰ ਮੈਂ ਇਹ ਇੱਕ ਦਿਨ ਜੇਠੂ ਵਾਲੀ ਮੈਂ ਗੱਡੀ ਘੇਰੀ ਆ।
ਅੱਛਾ। ਸਰਪੰਚ ਸਾਹਿਬ।
ਮੇਰੇ ਨਗਰ ਚ।
ਹੋਰ ਹੋਣਗੇ ਅਸੀਂ ਅਸੀਂ ਥੋੜਾ ਹੈਗੇ ਹਾਂ ਸਾਰੇ ਹੁਣ
ਉਹ ਚਲੋ ਜਿਹੜੇ ਮਰਜ਼ੀ ਹੋਣ ਨਾ ਹੋਣ ਤੁਸੀਂ ਜਾਓ, ਜਿਹੜੇ ਹੁਣ ਨਾ ਹੋਣ
ਸਾਰਿਆਂ ਦੀ ਵੀਡੀਓ ਸਰਪੰਚ ਸਾਹਿਬ ਇੱਥੇ ਆ ਲਾਗੇ ਇੱਥੇ ਆ ਇੱਧਰ ਗਿਆ ਆਨੂੰ ਲਟੇਰੇ ਨੂੰ ਵੱਡੇ ਨੂੰ ਅੱਗੇ ਕਰੋ ਨਾ। ਆਵੇ ਹੁਣ ਇਹਦੇ ਹੱਥ ਕੰਮਣ ਡਏ ਆ। ਇਹ ਮਾਫੀ ਮੰਗਦੇ ਨੇ ਕਿਹਦੇ ਕੋਲ ਮੰਗਦੇ ਹੋ ਮਾਫੀ?
ਚਲੋ ਮਾਫੀ ਮੰਗਦੇ ਬਾਬਾ ਜੀ ਕਹਿੰਦਾ ਵੀ ਤੁਹਾਡੇ ਕੋਲ
ਮੈਂ ਗੁਰੂ ਘਰੋਂ ਗੁਰੂ ਘਰੋਂ ਮੰਗੋ।
ਮੇਰੇ ਕੋਲ ਨਹੀਂ ਮੰਗਣੀ ਆ ਇੱਕੋ ਮੰਗੋ ਸਰਪੰਚ ਕੋ
ਸਾਰੀ ਸੰਗਤ
ਗੁਰੂ ਗੁਰੂ ਘਰੋਂ
ਆ ਹੁਣ
ਕੋਲ ਮੰਗ ਲੈਂਦੇ
ਮੰਗੋ ਹਾਂ ਗੁਰੂ ਘਰੋਂ ਉੱਤੋਂ ਮੰਗੋ ਜਿਹੜੇ ਮਹਾਰਾਜ ਦੇ ਘਰੋਂ ਜਿੱਥੋਂ
ਮੌਜੂਦਾ ਸਰਪੰਚ ਜਿਹੜੀ ਪੰਚਾਇਤ ਆ। ਇਹ ਕਰੋਗੇ ਕਹਾਂ ਕੰਮ ਕਰੋਗੇ
ਨਹੀਂ ਕਰਦੇ ਬਾਬਾ ਜੀ ਇਹ ਤੁਹਾਡੇ ਬਾਬਾ ਜੀ ਬੇਨਤੀ ਤੁਹਾਨੂੰ ਆਉਂਦੇ ਵੀ ਕਹੇ ਮੰਨਦਾ ਅਸੀਂ ਗਲਤੀ ਮੰਨ ਲਈ ਅੰਦਰ ਨੂੰ ਮੂੰਹ ਕਰਕੇ ਕਰ ਦੇਣਾ
ਠੱਗੀਆਂ ਮਾਰਦੇ ਜਿਹਦੇ ਨਾਂ ਨੂੰ ਨਹੀਂ ਗਲਤੀ ਗੁਰੂ ਘਰੋਂ ਮੰਗੋ ਉੱਥੇ ਫਿਰ ਜਗ੍ਹਾ ਨੂੰ ਮੂੰਹ ਕਰਕੇ ਉਧਰ
ਉਹ ਬਾਬੇ ਰਾਏ ਰਾਮ ਖੜੋ ਇਹਨਾਂ ਨੂੰ। ਇਹਨਾਂ ਨੂੰ ਬਾਬੇ ਰਾਏ ਰਾਮ ਖੜੋ।
ਜਿੱਦਾਂ ਨੂੰ ਗੱਲ ਉਧਰ ਮੰਗੋ
ਇਹ ਲਟੇਰਾ ਪਾਲੀ ਲਟੇਰਾ ਪਾਰਟੀ ਗੁਰੂ ਪਿਆਰੋ ਅੰਮ੍ਰਿਤਸਰ ਦੇ ਆ।
ਚਲੋ ਗੁਰੂ ਘਰ ਗੁਰੂ ਘਰ ਵੀ ਕਰ ਲਾਂਗੇ ਤੁਹਾਡੇ ਵੀ ਕਰ ਲੈਂਦੇ ਬਾਬਾ ਜੀ ਹੋਰ ਦੱਸੋ ਇਹ ਗਲਤੀ ਮੰਨੇ ਵੀ ਤੁਹਾਡੇ ਕੋਲ
ਇਹ ਭੋਲਿਆ ਭਾਲਿਆ ਲੋਕਾਂ ਨੂੰ ਕਹਿੰਦੇ ਆ ਜੇ ਕੋਈ 100 ਦਿੰਦਾ ਉਹਨੂੰ ਆਂਦੇ ਮੋਟਾ ਨੋਟ ਦਿਓ। ਮੋਟਾ ਨੋਟ ਮੰਗਦੇ ਆ ਵਾ ਸਾਡੇ ਕੋਲ ਮੌਜੂਦਾ ਇੱਧਰ ਆ ਵੀਰ। ਆ ਇਹਨੇ ਵੀਰ ਨੇ 100 ਰੁਪਿਆ ਦਿੱਤੀ ਸੇਵਾ। ਇਹ ਆਂਦਾ ਮੋਟਾ ਨੋਟ ਦਿਓ।
ਹੂੰ।
ਪੰਜੱਤਰ ਸਿੰਘ ਨੇ ਦਿੱਤੇ ਆ।
ਆਪ ਵਿਚਾਰਾ ਆ ਬਿਮਾਰ ਉੱਠਿਆ ਏ।
ਚਲੋ ਸਾਹਿਬ ਬਹਾਦਰ ਗਲਤੀ ਮੰਨੇ ਵੀ ਸਾਹਿਬ ਬਹਾਦਰ ਹੋਰ ਦੱਸੋ
ਹਾਂ ਮਹਾਰਾਜ ਤੇਰੇ
ਇਹ ਮਰਨ ਕਿਨਾਰੇ ਗਿਆ ਵਿਚਾਰਾ।
ਹੋਰ ਦੋ ਚਾਰ ਵਚਨ ਕਹੋਗੇ ਤਾਂ ਆਪਾਂ ਤੁਹਾਨੂੰ ਗੁੱਸਾ ਨਾ ਕਰਨਾ ਬਾਬਾ ਜੀ ਤੁਸੀਂ ਬੋਲੇ ਹੋਰ ਦੱਸੋ ਮਾਰੇ ਕਰਨਾ ਗਲਤੀ
ਮੈਂ ਗੁਰਦਾਰੇ ਕਰੋ ਜੋ ਕਰਨਾ ਤੁਸੀਂ ਗੁਰਦਾਰੇ ਮੰਗੋ ਮਾਫੀ।
ਸਿਆਣੇ ਬਣੇ ਅਗਰ ਧੌਲੀ ਦਾੜੀ ਇਹਨਾਂ ਨੂੰ ਕੀ ਆਖੀ ਇਹਨਾਂ ਨੂੰ ਮੈਨੂੰ?
ਚਲੋ ਗਲਤੀ ਮੰਨੇ
ਐਸਾ ਕਰਕੇ ਕਰਾਈਆਂ ਨੇ ਦੁਕਾਨਾਂ ਦਿਹਾੜੀਆਂ ਪਾਉਂਦੇ ਆ।
ਗੁਰ
ਗੱਡੀ ਚੋਰੀ ਲਈ ਫਿਰਦੇ ਯਾਰ ਗੱਡੀ
ਚਲੋ ਬੱਚੇ ਮਾਫ
ਦੋ ਨੰਬਰ ਦੀ ਗੱਡੀ ਆ ਮੈਂ ਕਿਹਾ ਇਹ ਜਿਹੜਾ ਪਟਿਆਲੇ ਦਾ ਨਾਂ ਲੈਂਦਾ ਸੀ ਇਹਨਾਂ ਨੂੰ ਕਹਿੰਦੇ ਇਹਨੂੰ ਪਟਿਆਲੇ ਦੇ ਕਾਗਜ਼ ਦੇ ਦਿਓ।
ਚੋਰੀ ਦੀ ਆ ਗੱਡੀ ਚੋਰੀ ਦੀ ਆ
ਗ- ਗੱਡੀ ਦੇ ਨਾਲ ਤੇ ਪਰਚਾ ਹੋਣਾ ਤੁਹਾਡੇ ਜੀ
ਆਹ ਵੇ ਆਹ ਵੇਖੋ ਆਹ ਆਹ ਨੰਬਰ ਜੋ ਟੇਪ ਨਾਲ ਆਏ ਕੱਟ ਕੇ।
ਤੇ ਬੱਚੇ ਸਮਝ ਕੇ ਜਿਸ ਜੀ ਗਲਤੀ ਮੰਨੇ ਵੀ ਤੁਹਾਡੇ ਕੋਲ ਮਾਫ ਕਰਨਾ ਬਸ
ਮੈਂ ਉਹ ਗੁਰੂ ਕਾਰੀ ਸਾਹਿਬ ਸੰਗਤ ਦੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਇਹਨਾਂ ਲਟੇਰਿਆਂ ਕੋ ਬਚੋ।
ਉਧਰ ਗੁਰੂ ਘਰੋਂ ਮੰਗੋ
ਹਾਂ
ਲਟੇਰਿਆਂ ਕੋ ਬਚੋ।
ਬਾਬੇ ਕੋ ਤੋਂ
ਚਲੋ ਸੰਗਤ
ਉਹ ਬੀਬੀਆਂ ਕੱਲੀਆਂ ਘਰ ਆ ਬੀਬੀਆਂ ਪਾਈ ਜਾਂਦੀਆਂ ਦਾਦਾ ਬੀਬੀ ਪੰਜਾਹ ਪੰਜਾਹ ਭੋਲੀਆਂ
ਪਿੰਡ ਆਈ ਗਰਾਈ ਨਾ ਦੋਗੇ ਇਹਨਾਂ ਨੂੰ
ਹਾਂ
ਵਿਚਾਰੀਆਂ ਦੇਈ ਜਾਂਦੀਆਂ ਇਹ ਦੁਕਾਨਾਂ ਨੂੰ ਜਾ ਕੇ ਤੁਰ ਕੇ ਲਾਉਂਦੇ ਆ।
ਕੋਈ ਗੜਾਈ ਦੋ ਲੱਖ
ਬਿਲਕੁਲ ਜੀ ਬਿਲਕੁਲ।
ਤੇ ਗਲਤੀ ਮੰਨੇ ਵੀ ਜਿਸ ਜੀ ਚਲੋ ਠੀਕ ਹੈ ਬੜੀ
ਜਾਓ ਟਾਈਮ ਨਾਲ ਨਿਕਲ ਜਾਓ ਨਹੀਂ ਤੇ ਥਾਣੇ ਪੜਾਕ ਤੁਹਾਨੂੰ ਨਿਕਲ
ਜਾ ਚੱਲ ਜਾ ਮਾਂ ਨਹੀਂ ਤੁਹਾਨੂੰ ਮਿਲਣੀ ਹੁਣ।
ਬਾਰੇ ਭਾਈ।
ਜਾਓ ਜਾਓ ਜੀ ਵਾਹਿ ਖਾਲਸਾ ਫਤਿਹ।
ਉਹਨਾਂ ਬੜਾ ਤੁਹਾਡਾ।
ਕਿਤੇ ਵੇਚ ਲਿਆ ਨਾ।